ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਮਾਰਨਿੰਗ ਦਾ ਟਾਈਮ ਹੈ, ਟਾਈਮ I think ਹੋ ਗਿਆ ਪੌਣੇ ਪੰਜ ਵਜੇ ਦਾ ਟਾਈਮ ਹੋਊਗਾ। ਹਾਂਜੀ, ਲਓ ਜੀ, ਆਪਾਂ ਫਸਟ ਆਫ ਆਲ ਮਾਰਨਿੰਗ ਉੱਠ ਕੇ ਸਭ ਤੋਂ ਪਹਿਲਾਂ ਨਹਾ ਧੋ ਕੇ ਕਰਦੇ ਹਾਂ ਪਾਠ, then ਕਰਦੇ ਹਾਂ ਕੰਮਾਂ ਦੀ ਸ਼ੁਰੂਆਤ ਵੱਲ ਜਾਂਦੇ, ਕਿਉਂਕਿ ਕੰਮ ਕਾਰ ਹਮੇਸ਼ਾ ਕਦੇ ਮੁੱਕਦੇ ਨਹੀਂ ਹੁੰਦੇ। ਸੋ ਆਪਾਂ ਮਾਰਨਿੰਗ ਸਭ ਤੋਂ ਪਹਿਲਾਂ ਕਰਦੇ ਹੁੰਦੇ ਪਾਠ, ਤਾਂ ਜੋ ਦਿਨ ਦੀ ਜਿਹੜੀ ਸ਼ੁਰੂਆਤ ਆ ਵਧੀਆ ਹੋਵੇ। ਚਲੋ ਜੀ, ਮਿਲਦੇ ਆਪਾਂ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਆਪਾਂ ਆ ਗਏ ਸੀ ਕਿਚਨ ਦੇ ਵਿੱਚ। ਉਦੋਂ ਬਾਅਦ ਕਿਚਨ ਦੇ ਵਿੱਚ ਆ ਕੇ ਆਪਾਂ ਦਵਾ ਕੱਟ ਰਹੇ ਸੀ ਸਬਜ਼ੀ। ਆਪਾਂ ਬਣਾਉਣੇ ਸੀ ਆਲੂ ਚੋਲੇ, ਸੋ ਆਪਾਂ ਧਰ ਲਾਂਗੇ ਦਵਾ ਦਵ ਸਬਜ਼ੀ। ਸਵੇਰੇ ਉੱਠਦਿਆਂ ਸਾਰ ਕੰਮਾਂ ਕਾਰਾਂ 'ਚ ਲੱਗ ਜਾਈਦਾ, ਸਾਰਾ ਦਿਨ ਪਤਾ ਹੀ ਨਹੀਂ ਲੱਗਦਾ। ਜਦੋਂ ਸੁਬਾਹ ਉੱਠਦੇ ਹਾਂ ਇੱਕ ਵਾਰੀ ਤਾਂ ਨੌ ਵਜੇ ਤੱਕ ਤਾਂ ਪਤਾ ਹੀ ਨਹੀਂ ਲੱਗਦਾ ਕਿੱਥੇ ਤੁਰੇ ਫਿਰਦੇ ਹਾਂ, ਕੰਮਾਂ ਦੇ ਵਿੱਚ ਰੁੱਝੇ ਫਿਰਦੇ ਹਾਂ। ਇੱਕ ਕੰਮ ਛੱਡੀਦਾ, ਦੂਜਾ ਫੜ ਲਈਦਾ। ਚਲੋ ਜੀ, ਇੱਥੇ ਮੈਂ ਦਵਾ ਦਵ ਕੱਟ ਰਹੀ ਹਾਂ ਸਬਜ਼ੀ ਅਤੇ ਧਰ ਕੇ ਸਬਜ਼ੀ ਅਤੇ ਉਦੋਂ ਬਾਅਦ ਨਾਲ ਦੇ ਨਾਲ ਲਾਵਾਂਗੇ। ਇੱਥੇ ਲਾ ਰਹੀ ਹਾਂ ਮੈਂ ਤੜਕਾ ਅਤੇ ਨਾਲ ਦੀ ਨਾਲ ਆਪਾਂ ਤੜਕਾ ਲਾ ਕੇ ਅਤੇ ਦੂਜੇ ਬੰਨੇ ਲਾ ਲਾਂਗੇ ਰੋਟੀਆਂ, ਅਤੇ ਕਿਚਨ ਦੇ ਇੱਧਰੋਂ ਨਿਬੇੜਾਂਗੇ ਕੰਮ। ਉਹ ਤੋਂ ਬਾਅਦ ਜਿਹੜੇ ਬਰਤਨ ਹੋ ਜਾਣਗੇ ਉਹਨਾਂ ਨੂੰ ਮਾਂਜ ਕੇ ਕਰਕੇ ਸਾਰਾ ਕਿਚਨ ਦਾ ਕੰਮ ਨਿਬੇੜਾਂਗੇ ਹੁਣ ਆਪਾਂ। ਇੱਥੇ ਮੈਂ ਬੈਠ ਕੇ ਬਣਾ ਰਹੀ ਸੀ। ਕਈ ਵਾਰ ਮੈਂ ਖੜ੍ਹੇ ਹੋ ਕੇ ਬਣਾ ਲੈਂਦੇ, ਕਈ ਵਾਰ ਊਂ ਹੀ ਜੀਅ ਕਰ ਪੈਂਦਾ ਨਾ, ਥੱਕ ਜੇ ਜਾਂਦਾ ਜਿਵੇਂ ਫਿਰ ਸਾਰੇ ਕੰਮ ਖੜ੍ਹ ਕੇ ਕਰਨੇ ਹੁੰਦੇ। ਸੋ ਮੈਂ ਕਈ ਵਾਰ ਪ੍ਰੈਫਰ ਕਰਦੀ ਹੁੰਦੀ, ਚਲ ਬਹਿ ਕੇ ਇਸ ਤਰ੍ਹਾਂ ਰੋਟੀ ਲਾ ਲੈਂਦੇ ਹਾਂ, ਫਿਰ ਦਗੜ ਦਗੜ ਚੱਲਦੀ ਰਹਿੰਦੀ, ਸਾਰੇ ਕੰਮਾਂ 'ਚ ਭੱਜ ਭੱਜ ਕੰਮ ਕਰਦੇ ਹਾਂ। ਲਓ ਜੀ, ਆ ਗਏ ਸੀ, ਭਾਂਡੇ ਇਕੱਠੇ ਵਾਹਵਾ ਹੋ ਗਏ ਸੀ। ਮੈਂ ਕਹਿੰਦਾ ਐਂ ਕਰਦੀ, ਭਾਂਡੇ ਇਕੱਠੇ ਫਿਰ ਰੋਟੀ ਤੋਂ ਬਾਅਦ ਜ਼ਿਆਦਾ ਹੋ ਜਾਣਗੇ, ਪਹਿਲਾਂ ਇੰਨੇ ਕੁ ਮਾਂਜ ਹੀ ਲਵਾਂ। ਅਤੇ ਭਾਂਡੇ ਆਪਣੇ ਹੋ ਗਏ ਸੀ ਵਾਹਵਾ, ਅਤੇ ਮੈਂ ਕਿਹਾ ਚਲ ਭਾਂਡੇ ਮਾਂਜ ਕੇ ਅਤੇ ਰਹਿ ਜੂ ਇੱਧਰ ਦਾ, ਰੋਟੀ ਖਾ ਕੇ ਫਿਰ ਜਿਹੜੇ ਭਾਂਡੇ ਮਾਂਜਣ ਵਾਲੇ ਉਹ ਰਹਿ ਜਾਣਗੇ। ਚਲੋ ਜੀ, ਹੁਣ ਭਾਂਡੇ ਮਾਂਜ ਕੇ ਫਿਰ ਮਿਲਦੀ ਹਾਂ ਮੈਂ ਤੁਹਾਨੂੰ। ਲਓ ਜੀ, ਆਪਾਂ ਆ ਗਏ ਕਿਚਨ ਦੀ ਕਿਚਨ ਦੇ ਸਾਰਾ ਕੰਮ ਨਿਬੇੜ ਕੇ। ਹਾਏ, ਦੋ ਮਿੰਟ ਬਹਿ ਗਏ। ਉਹ ਚੁੰਨੀ ਦੇ ਜਮਾਂ ਭਿੱਜੀ ਪਈ ਹੈ, ਬੁਰੇ ਹਾਲ ਹੋ ਗਏ। ਅਤੇ ਕਿਚਨ ਦਾ ਆਪਣਾ ਸਾਰਾ ਕੰਮ ਓਵਰਆਲ ਨਿਬੜ ਗਿਆ, ਬਸ ਖਾਣਾ ਵਗੈਰਾ ਖਾਣ ਤੋਂ ਬਾਅਦ ਆਪਣੇ ਭਾਂਡੇ ਰਹਿ ਜਾਣਗੇ। ਅਤੇ ਹੁਣ ਆ ਗਈ ਸੀ ਮੈਂ ਰੂਮ 'ਚ। ਰੂਮ 'ਚ ਤੁਹਾਨੂੰ ਪਤਾ ਮੈਸੀ ਹੋ ਜਾਂਦਾ ਸੁਬਾਹ ਉੱਠਦੇ ਹਾਂ ਜਦੋਂ। ਤੁਹਾਨੂੰ ਮੈਂ ਕੱਲ੍ਹ ਸੋਚਿਆ ਤਾਂ ਉਹਦਾ ਰੂਮ ਕਲੀਨ ਕਰਦੀ ਹਾਂ, ਕਿਉਂਕਿ ਕੱਲ੍ਹ ਵੀ ਪੋਚੇ ਨਹੀਂ ਲੱਗੇ ਸੀ, ਅੱਜ ਪੋਚੇ ਲਾਉਣੇ ਆ। ਅਤੇ ਦਵਾ ਦਵ ਹੁਣ ਮੈਨੂੰ ਟਾਈਮ ਹੋਇਆ I think ਜਬ ਜੋ ਧਰਨ ਪਹਿਲਾਂ ਉਠਾਤਾ ਸੀ, ਸਾਢੇ ਛੇ ਹੀ ਹੋਏ ਆ। ਅਤੇ ਮੈਂ ਕਰਦੀ ਹਾਂ ਦਵਾ ਦਵ, ਸਵਾ ਪੌਣਾ ਘੰਟਾ ਮੇਰੇ ਕੋਲ, ਪੌਣੇ ਘੰਟੇ ਮੈਂ ਝਾੜੂ ਪੋਚੇ ਕਰ ਲਾਂਗੀ। Then ਹੁਣ ਤੁਹਾਨੂੰ ਮੈਂ ਉਦੋਂ ਹੀ ਮਿਲਾਂਗੀ ਕੰਮ ਵਗੈਰਾ ਨਿਬੇੜ ਕੇ। Then ਹੁਣ ਜਪ ਜੋਤ ਨੂੰ ਤਿਆਰ ਕਰਨ ਵੇਲੇ ਮਿਲਦੇ ਆਪਾਂ ਤੁਹਾਨੂੰ। ਨਾਲੇ ਫੋਨ ਚਾਰਜ ਲਾ ਲਈਏ, ਲੋ ਹੋ ਜਾਂਦਾ ਥੋੜ੍ਹਾ। ਲਓ ਜੀ, ਇੱਥੇ ਬਣ ਰਹੀ ਹੈ ਡੇ ਸੈਵਨ ਹੈ ਸਿਰ ਦਰਦ ਦੀ ਜਿਹੜੀ ਦਵਾਈ ਆਪਾਂ ਸਟਾਰਟ ਕੀਤੀ, ਆਫਟਰ ਟੈਨ ਡੇਜ਼ ਰਿਜ਼ਲਟ ਦਵਾਂਗੇ ਤੁਹਾਨੂੰ। ਚਲੋ ਜੀ, ਬਸ ਮਿਲਾਂਗੇ ਆਪਾਂ ਦਸ ਦਿਨਾਂ ਬਾਅਦ, ਰੈਮਡੀ ਦਵਾਂਗੇ ਤੁਹਾਨੂੰ।
ਲਓ ਜੀ, ਇੱਥੇ ਜਪਜੋਤ ਜੂੜਾ ਹੋ ਗਿਆ। ਜਪਜੋਤ ਤੇ ਮੰਮਾ ਕਰ ਰਹੇ ਨੇ ਮਿੱਠੀਆਂ ਮਿੱਠੀਆਂ ਗੱਲਾਂ ਬਾਤਾਂ। ਅੱਜ ਮੰਮਾ ਨਾਲ ਬਾਹਲਾ ਪਿਆਰ ਕਰੀ ਜਾਂਦਾ ਸੀ ਮਾਰਨਿੰਗ ਹੀ। ਚਲੋ ਜੀ, ਮੰਮੀ ਕਹਿ ਰਹੇ ਸੀ ਅੱਜ ਜ਼ਿਆਦਾ ਹੀ ਪਿਆਰ ਕਰੀ ਜਾਂਦਾ, ਸੁਬਾਹ ਸੁਬਾਹ ਲੱਗਿਆ ਪਿਆ। ਹੁਣ ਇਹ ਅਸੀਂ ਪੀ ਰਹੇ ਹਾਂ ਦਵਾਈ ਜਿਹੜੀ ਮੰਮਾ ਨੇ ਰੈਡੀ ਕੀਤੀ ਸੀਗੀ ਸਿਰ ਦਰਦ ਤੋਂ। ਅਸੀਂ ਬੈਠ ਕੇ ਉਹ ਪੀ ਰਹੇ ਹਾਂ ਦਵਾਈ ਅਤੇ then ਮਿਲਾਂਗੇ ਇਹ ਤੋਂ ਬਾਅਦ। ਹੁਣ ਜਪਜੋਤ ਨਹਾਉਣ ਗਿਆ ਪਾਪਾ ਦੇ ਨਾਲ। ਚਲੋ ਜੀ, ਮਿਲਦੇ ਆਪਾਂ ਫਿਰ। ਇੱਥੇ ਥੋੜ੍ਹੇ ਜਿਹੇ ਕੱਪੜੇ ਪਏ ਸੀ, ਸੈਕਿੰਡ ਸਲੋਟ ਪਿਆ ਸੀ ਆਪਣਾ ਮਸ਼ੀਨ ਵਿੱਚ। ਮੈਂ ਕਿਹਾ ਦਵਾ ਦਵਾ ਇਹਨਾਂ ਨੂੰ ਸੁੱਕਣੇ ਪਾ ਦਿੰਦੇ ਆਪਾਂ ਅਤੇ then ਕਰਾਂਗੇ ਫਿਰ। ਟਾਈਮ 'ਚ ਜਿਹੜਾ ਟਾਈਮ ਨਿਕਲ ਕੇ ਕੰਮ ਹੁੰਦਾ, ਬਸ ਉਹ ਕਰ ਲਈਦਾ ਦਵਾ ਦਵਾ ਆਪਾਂ ਤਾਂ। ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ।
ਜਪਜੋਤ ਗਿਆ ਨਹਾਉਣ ਪਾਪਾ ਨਾਲ ਤੇ ਆਪਾਂ ਓਨਾ ਚਿਰ ਜਦੋਂ ਬਣਾਉਂਦੇ ਬ੍ਰੇਕਫਾਸਟ ਜਿਹੜਾ ਉਹਨੇ ਖਾ ਕੇ ਜਾਣਾ। ਸਕੂਲ ਵਾਲਾ ਤਾਂ ਪੈਕ ਕਰਤਾ, ਖਾ ਕੇ ਜਾਂਦੇ ਬ੍ਰੈਡ, ਉਹ ਵੀ ਇੱਦਾਂ ਕਿ ਉਹ ਕੋਈ ਸੌਸ ਵਗੈਰਾ ਜਾਂ ਕੁਛ ਨਹੀਂ ਲਾ ਕੇ ਖਾਂਦੇ। ਮੈਂ ਇੱਦਾਂ ਹੀ ਬਣਾ ਰਹੀ ਹਾਂ ਕਿਉਂਕਿ ਮੈਂ ਕੱਲ੍ਹ ਦੋ ਤਿੰਨ ਤਰ੍ਹਾਂ ਨਾਲ, ਇੱਕ ਸਿੰਪਲ ਬਣਾਏ ਸੀ, ਇੱਕ ਬਣਾਏ ਸੀਗੇ ਸੌਸੇਜ ਲਗਾ ਕੇ, ਇੱਕ ਬਣਾਏ ਸੀ ਖੀਰਾ ਟਮਾਟਰ ਲਾ ਕੇ, ਪਰ ਉਹਨੇ ਸਿੰਪਲ ਹੀ ਲਾਈਕ ਕੀਤਾ। ਫਿਰ ਮੈਂ ਕਿਹਾ ਅੱਜ ਵੀ ਸਿੰਪਲ ਹੀ ਬਣਾ ਦਿੰਦੀ। ਅੱਗੇ ਆਪਣੇ ਕੋਲ ਟਮਾਟਰ ਨਹੀਂ ਹੁੰਦਾ ਗਾ, ਆਪਾਂ ਪਾਉਂਦੇ ਨਹੀਂ ਹੁੰਦੇ ਆ। ਪਰਸੋਂ ਲੈ ਕੇ ਆਂਦੇ ਸੀ ਪਾਈਆ, ਤੀਹ ਰੁਪਏ ਪਾਈਆ, ਚਾਰ ਚੜ੍ਹ ਗਏ ਸੀ। ਬਾਹਲੇ ਵੀ ਛੇਤੀ ਫਿਰ ਖਰਾਬ ਹੋ ਜਾਂਦੀ ਚੀਜ਼, ਬਾਹਲੀ ਪਈ ਹੋਵੇ ਤਾਂ। ਉਹਨੇ ਲਿਆਉਂਦੀ ਹੁੰਦੀ ਮੈਂ, ਖਰਾਬ ਨਾ ਹੋਵੇ। ਲਓ, ਬੇਸਨ ਦਾ ਚੀਲਾ ਆਲਵੇਜ਼ ਹੀ ਬੈਸਟ ਬਣਦਾ। ਦੇਖੋ, ਮੈਂ ਜਦੋਂ ਮਰਜ਼ੀ ਬਣਾਇਆ ਬੇਸਨ ਦਾ ਚਿੱਲਾ, ਮੈਨੂੰ ਬਿਲਕੁਲ ਚੰਗੀ ਤਰ੍ਹਾਂ ਆਉਂਦਾ ਹੈਗਾ ਬਣਾਉਣ। Can you try it? ਕਰਨਾ ਟਰਾਈ? ਟੇਸਟੀ ਬਹੁਤ ਬਣ ਗਿਆ। ਜੇ ਖਾਣਾ ਤਾਂ ਦਹੀਂ ਨਾਲ ਦੇ ਦੇਣੇ। ਅੱਧਾ ਖਾ ਲਓ। ਹੈਂ, ਪਹਿਲਾਂ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੁੱਛੋ ਤੁਸੀਂ ਕਿਵੇਂ ਹੋ? ਓਕੇ ਬੇਟਾ, ਮੰਮਾ ਕਿਆ ਬਣਾ ਰਹੇ ਆ ਤੁਹਾਡੇ?
ਪੋਹਾ ਪੋਹਾ।
ਪੋਹਾ ਨਹੀਂ ਬੇਟਾ, ਚਿੱਲਾ। ਇਹਦਾ ਫੇਵਰੇਟ ਪੋਹਾ ਨਾ, ਇਹਨੂੰ ਪੋਹਾ ਹੀ ਯਾਦ ਆਉਂਦਾ।
ਦੋਤੀ।
ਬੇਟਾ, ਪੋਹਾ ਨਹੀਂ ਨਾ, ਚਿੱਲਾ। ਕੀ ਬਣਾਉਂਦੇ ਤੁਹਾਡੇ ਮੰਮਾ? ਚਿੱਲਾ। ਲਓ ਜੀ, ਆਪਣਾ ਚਿੱਲਾ ਬਹੁਤ ਸੋਹਣਾ ਤਿਆਰ ਹੋਇਆ। ਚਲੋ ਜੀ, ਨਿੱਕੇ ਨਿੱਕੇ ਦੋ ਬਣ ਜਾਣਗੇ ਆਪਣੇ।
ਹਾਂਜੀ ਬੇਟਾ, ਕਾਹਦੇ ਤੇ ਚੱਲੇ ਸਕੂਲ ਅੱਜ? ਕਾਰ ਤੇ ਚੱਲੇ ਹੋ? ਕਾਰ ਤੇ ਚੱਲੇ ਕਹਿੰਦਾ ਮੈਂ ਸਕੂਲ। ਬਾਏ। ਲਓ ਜੀ, ਟਾਈਮ ਹੋ ਗਿਆ ਪੌਣੇ ਕੁ ਨੌ ਦਾ ਤੇ ਆਪਾਂ ਕੰਮ ਕਾਰ ਨਿਬੇੜ ਲਏ ਸੀ ਬਾਹਰ ਦੇ ਜਿਹੜੇ ਚੱਪ ਧਰਨ ਤੋਂ ਅੱਗੇ ਕੰਮ ਕਾਰ ਨਿਬੇੜ ਕੇ, ਤੇ ਮੈਂ ਹੁਣ ਅੱਜ ਲੇਟ ਹੋ ਗਈ, ਅੱਗੇ ਸਾਢੇ ਅੱਠ ਕਰ ਲੈਂਦੀ ਹਾਂ ਬ੍ਰੇਕਫਾਸਟ। ਅੱਜ ਥੋੜ੍ਹਾ ਲੇਟ ਹੋ ਗਏ ਪੰਦਰਾਂ ਮਿੰਟ, ਕੰਮ ਜਿਹੇ ਸੀਗੇ ਜਿਹੜੇ ਕਰ ਰਹੇ ਸਾਰੇ। ਤੇ ਬ੍ਰੇਕਫਾਸਟ ਵਿੱਚ ਅੱਜ ਪੀਵਾਂਗੇ, ਖਾਵਾਂਗੇ ਆਪਾਂ ਚਿੱਲਾ। ਤੋਂ ਇਸ ਤੋਂ ਪਹਿਲਾਂ ਆਪਾਂ ਆਲਵੇਸ ਕੱਲ੍ਹ ਮੈਂ ਤੁਹਾਡੇ ਨਾਲ ਗੱਲਾਂ ਸ਼ੇਅਰ ਕੀਤੀਆਂ ਸੀ ਬਠਿੰਡੇ ਦੀਆਂ। ਅਸੀਂ ਬਠਿੰਡਾ ਸਿਟੀ 'ਚ ਰਹਿ ਕੇ ਆਏ ਦੋ ਸਾਲ, ਦੋ ਸਾਲ ਨਹੀਂ, ਤਿੰਨ ਸਾਲ ਹੀ ਰਹਿ ਕੇ ਆਏ, ਇੱਕ ਸਾਲ ਤਾਂ ਪੂਰਾ ਹੀ ਰਹਿ ਕੇ ਆਏ ਹਾਂ ਤੇ ਛੇ ਛੇ ਮਹੀਨੇ ਇੱਕ ਲਾਏ ਆ ਸਰਦੀ ਸਰਦੀ ਦੇ, ਤੇ ਬਹੁਤ ਮਜ਼ਾ ਆਉਂਦਾ ਸੀ। ਜਿਹੜੇ ਵੀ ਅਸੀਂ ਏਰੀਏ 'ਚ ਰਹਿ ਕੇ ਆਏ, ਬਹੁਤ ਹੀ ਵਧੀਆ ਲੋਕ ਸੀ ਉੱਥੇ ਦੇ, ਬਹੁਤ ਵਧੀਆ ਲੋਕ ਸੀ। ਇੱਥੇ ਪਿੰਡਾਂ 'ਚ ਤਾਂ ਕਿਸੇ ਆਉਣਾ ਨਹੀਂ ਜਾਣਾ ਨਹੀਂ, ਅਤੇ ਸ਼ਹਿਰਾਂ ਦੇ ਵਿੱਚ ਇਹ ਸਿਸਟਮ ਨਹੀਂ ਹੁੰਦਾ। ਸ਼ਾਮ ਨੂੰ ਬੁੜੀਆਂ ਤੁਹਾਡੇ ਸਾਹਮਣੇ ਕੰਮ ਵਗੈਰਾ ਕਰਕੇ ਬੁੜੀਆਂ ਇਕੱਠੀਆਂ ਹੋ ਕੇ ਬਾਹਰ ਬਹਿ ਕੇ ਗੱਲਾਂ ਬਾਤਾਂ ਮਾਰ ਲੈਂਦੀਆਂ ਨੇ, ਦੁੱਖ ਸੁੱਖ ਸ਼ੇਅਰ ਕਰ ਲੈਂਦੀਆਂ ਨੇ। ਇੱਥੇ ਤਾਂ ਪਹਿਲੀ ਗੱਲ ਤਾਂ ਪਿੰਡਾਂ 'ਚ ਕਿਸੇ ਘਰੇ ਨਹੀਂ ਜਾਂਦਾ, ਪਹਿਲੀ ਗੱਲ ਆਂਢ ਗੁਆਂਢ ਹੀ ਇੱਕ ਦੂਜੇ ਦੇ ਇੱਥੇ ਸੜੀ ਜਾਂਦਾ ਹੁੰਦਾ ਪਿੰਡਾਂ 'ਚ। ਤੇ ਆਪਾਂ ਬ੍ਰੇਕਫਾਸਟ, ਤੇ ਬ੍ਰੇਕਫਾਸਟ ਵਿੱਚ ਆਪਣਾ ਹੈਗਾ ਦਹੀਂ ਦੇ ਨਾਲ ਚਿੱਲਾ ਖਾਵਾਂਗੇ ਆਪਾਂ। ਚਿੱਲਾ ਮੇਰਾ ਫੇਵਰੇਟ ਹੈ, ਜਿਸ ਤਰ੍ਹਾਂ ਮੈਂ ਕਹਿ ਦਿੰਦੀ ਪੋਹਾ ਮੇਰਾ ਫੇਵਰੇਟ, ਉਸ ਤਰ੍ਹਾਂ ਮੇਰਾ ਚਿੱਲਾ ਵੀ ਫੇਵਰੇਟ ਹੈ। ਲਓ ਜੀ, ਕਰਦੇ ਹਾਂ ਟੇਸਟ ਤੇ ਤੁਹਾਨੂੰ ਦੱਸਦੇ ਕਿੱਦਾਂ ਬਣਿਆ। ਅੱਜ ਟਮਾਟਰ ਵਗੈਰਾ ਵੀ ਹੈਗਾ ਸੀ ਆਪਣੇ ਕੋਲ। ਬਹੁਤ ਟੇਸਟੀ ਬਣਿਆ, ਨੋ ਵਰਡਸ, ਬਹੁਤ ਜ਼ਿਆਦਾ ਟੇਸਟੀ ਬਣਿਆ ਜੀ। ਲਓ ਜੀ, ਮੌਸਮ ਨਾ ਚੰਗੀ ਤਰ੍ਹਾਂ ਧੁੱਪ ਹੈ ਨਹੀਂ, ਜਿਵੇਂ ਕਰੜੀ ਜਿਹੀ ਧੁੱਪ ਹੁੰਦੀ ਆ। ਸੇਕ ਵੀ ਵੈਸੇ ਤਾਂ ਹੈਗਾ ਪਰ ਘੱਟ ਆ। ਸ਼ਾਮ ਤੱਕ ਕੋਈ ਪਤਾ ਨਹੀਂ ਮੀਂਹ ਵਗੈਰਾ ਦਾ ਬਣ ਜੇ ਸਿਸਟਮ। ਚਲੋ ਬੇਟਾ ਆ ਜਾਓ, ਇਹ ਵੀ ਮਗਰ ਹੀ ਤੁਰਿਆ ਆਉਂਦਾ ਮੇਰੇ। ਚਲੋ ਅੰਦਰ ਚਲੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ। ਚਲੋ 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 ਅੱਗੇ ਚਲੋ। ਚਲੋ ਜੀ, ਬੱਚੇ ਆ ਗਏ, ਹੁਣ ਆਪਾਂ ਪੜ੍ਹਾਈਏ ਟਿਊਸ਼ਨ, ਮਿਲਦੇ ਆਪਾਂ ਤੁਹਾਨੂੰ ਫਿਰ। ਜੀ ਆਪਾਂ ਲਿਆਂਦੇ ਸੀ ਆਹ ਵਾਲੇ ਉਦਣ ਸੂਟ, ਇਹਦਾ ਕਲਰ ਨਾ ਥੋੜ੍ਹਾ ਜਿਹਾ ਇੱਥੇ ਲਾਈਟ ਆਈ ਜਾਂਦਾ, ਥੋੜ੍ਹਾ ਡਾਰਕ ਹੈ। ਤਿੰਨ ਸੂਟ ਲਿਆਂਦੇ ਆਪਾਂ ਇਹਦੇ, ਇੱਕ ਦੋਨਾਂ ਮੰਮੀਆਂ ਦੇ ਉੱਧਰਲੀ ਤੇ ਇੱਕ ਮੇਰਾ। ਤੇ ਆਪਾਂ ਰੈਡੀ ਕਰਨ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਤੇ ਕੋਈ ਬਹੁਤੇ ਮਹਿੰਗੇ ਨਹੀਂ, ਬਿਲਕੁਲ ਲੈਸ ਦੇ ਵਿੱਚ ਮਿਲੇ ਆਪਾਂ ਨੂੰ। ਤੇ ਬਹੁਤ ਹੀ ਕੱਪੜਾ ਬਹੁਤ ਸੋਫਟ ਹੈ, ਪਿਓਰ ਕਾਟਨ ਆ। ਤੇ ਜਦੋਂ ਤਿਆਰ ਹੋ ਗਿਆ ਮੈਂ ਤੁਹਾਨੂੰ ਸੂਟ ਉਦੋਂ ਦਿਖਾਉਂਗੀ, ਕੱਲ੍ਹ ਨੂੰ ਆਪਾਂ ਸਟਿਚ ਕਰਨਾ ਦੇਵਾਂਗੇ ਤੇ ਰੈਡੀ ਹੋਣ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿੱਦਾਂ ਲੱਗਦਾ ਸੂਟ ਵੇਅਰ ਕਰਕੇ। ਮੰਮੀ ਮੇਰਾ ਤੇ ਦੂਜੀ ਮੰਮੀ ਉੱਧਰਲੀ ਦਾ, ਤਿੰਨ ਸੂਟ ਲਿਆਂਦੇ ਸੀ ਆਪਾਂ, ਲੈਸ ਵਿੱਚ ਮਿਲੇ ਸੀ ਤਾਂ ਲਈ ਜਾਂਦੇ ਆਪਾਂ। ਬਾਕੀ ਵੈਸੇ ਸੂਟ ਤਾਂ ਮੈਂ ਘੱਟ ਹੀ ਵੇਅਰ ਕਰਦੀ ਹਾਂ, ਪਰ ਫਿਰ ਵੀ ਮੈਨੂੰ ਇਹ ਹੁੰਦਾ ਜਿਹੜੀ ਚੀਜ਼ ਰਿਵਾਜ਼ ਚੱਲਦਾ ਬੇਸ਼ੱਕ ਬਣਾ ਤਾਂ ਲਵਾਂ, ਬਣਾ ਲੈਂਦੀ ਹੁੰਦੀ ਮੈਂ। ਚਲੋ ਇਹ ਦੱਸਿਓ ਕਿੱਦਾਂ ਲੱਗੇ ਤੁਹਾਨੂੰ ਮੇਰੇ ਸੂਟ। ਆਹ ਕਲਰ ਠੀਕ ਆ ਰਿਹਾ, ਥੋੜ੍ਹਾ ਜਿਹਾ ਲਾਈਟ ਆ, ਥੋੜ੍ਹਾ ਜਿਹਾ ਨਹੀਂ, ਬਰੀਕ ਬਰੀਕ ਆ, ਬਹੁਤ ਸੋਹਣਾ ਪ੍ਰਿੰਟ ਆ।
ਲੋ ਜੀ, ਆਪਾਂ ਆ ਗਏ ਸੀਗੇ ਬੱਚੇ ਟਿਊਸ਼ਨ ਪੜ੍ਹਾ ਕੇ ਨਾ, ਭਿੱਜੀ ਪਈ ਆ ਇੱਕ ਤਾਂ।
ਬੱਚੇ ਟਿਊਸ਼ਨ ਪੜ੍ਹਾ ਕੇ ਤੇ ਆਪਾਂ ਸਬਜ਼ੀ ਬਣਾ ਲਈ ਸੀ। ਸਬਜ਼ੀ ਬਣਾ ਕੇ ਤੇ ਉਹ ਤੋਂ ਬਾਅਦ ਕੱਪੜੇ ਪ੍ਰੈਸ ਕਰਨੇ ਸੀ, ਉਹ ਕਰਕੇ ਤੇ ਜਪ ਜੋਤ ਨਵਾ ਧਵਾ ਕੇ ਰੈਡੀ ਕਰਕੇ ਹੁਣ ਆਪਾਂ ਬਣਾਉਂਦੇ ਹਾਂ ਰੋਟੀ। ਚਲੋ ਜੀ, ਹੁਣ ਆਪਾਂ ਬਣਾਉਂਦੇ ਹਾਂ ਰੋਟੀ। ਲਓ ਜੀ, ਬਣਾ ਲਈਏ ਦਵਾ ਦਵ ਰੋਟੀ। ਤੇ ਵਲੌਗ ਆਪਣਾ ਪਹਿਲਾਂ ਆ ਗਿਆ ਸੀ ਕਿਉਂਕਿ ਆਪਣੇ ਕੱਲ੍ਹ ਕਿਉਂਕਿ ਕੁਛ ਟਾਈਮ ਨੂੰ ਸੈੱਟ ਮਤਲਬ ਆਪਾਂ ਕੀਤਾ ਸੀ, ਐਡਜਸਟਮੈਂਟ ਜੀ ਕੀਤੀ ਸੀ ਟਾਈਮ ਦੀ। ਸੋ ਆਪਣਾ ਜਿਹੜਾ ਵਲੌਗ ਆ ਮਤਲਬ ਸਾਢੇ ਤਿੰਨ ਦੇ ਕਰੀਬ ਕੱਲ੍ਹ ਆ ਆ ਗਿਆ ਸੀ। ਚਲੋ ਜੀ, ਹੋ ਸਕੇ ਤਾਂ ਆਪਾਂ ਥੋੜ੍ਹਾ ਵਲੌਗ ਛੇਤੀ ਪਾਉਣ ਦੀ ਕੋਸ਼ਿਸ਼ ਹੀ ਕਰਿਆ ਕਰਾਂਗੇ। ਬਾਕੀ ਹੁਣ ਨਾ ਕੋਈ ਪੱਕਾ ਨਹੀਂ ਕਹਿ ਸਕਦੇ ਕਿ ਪੱਕਾ ਟਾਈਮ ਹੈਗਾ ਉਨੇ ਵਜੇ ਦਾ। ਰੋਟੀਆਂ ਆਪਾਂ ਤੇ ਉਹ ਤੋਂ ਬਾਅਦ ਵਲੌਗ ਆਪਾਂ ਜਿਹੜਾ ਕੱਲ੍ਹ ਡੇ ਵਾਲਾ ਹੈਗਾ, ਉਹਦੀ ਐਡੀਟਿੰਗ ਥੋੜ੍ਹੀ ਜਿਹੀ ਕਰ ਲਾਂਗੇ। ਟਾਈਮ 'ਚੋਂ ਟਾਈਮ ਬਚਾ ਕੇ ਕੰਮ ਨੂੰ ਮੈਨੇਜ ਕਰ ਲਾਂਗੇ, ਟਾਈਮ 'ਚੋਂ ਟਾਈਮ ਕੱਢ ਕੱਢ ਕੇ। ਵੇਖੋ ਭਿੱਜੀ ਪਈ ਕੱਪੜੇ, ਕੱਪੜੇ ਪ੍ਰੈਸ ਕਰਕੇ ਆਈ ਸੀ ਪਹਿਲਾਂ। ਫਿਰ ਤੁਹਾਨੂੰ ਪਤਾ ਅੱਜ ਆਪ ਜਦੋਂ ਨਵਾਉਣਾ ਧਵਾਉਣਾ ਸੀਗਾ, ਉਹਨੂੰ ਨਵਾਇਆ ਧਵਾਇਆ। ਉਸ ਤੋਂ ਬਾਅਦ ਟਿਊਸ਼ਨ ਪੜ੍ਹਾਉਣ ਤੋਂ ਬਾਅਦ ਕਿੰਨੇ ਕੰਮ ਹੋ ਜਾਂਦੇ। ਸਬਜ਼ੀ ਬਣਾਈ, ਹੁਣ ਰੋਟੀ ਦਾ ਕੰਮ ਸੀ, ਮੈਂ ਕਿਹਾ ਰੋਟੀ ਵੀ ਲਾ ਦਾ ਦਵਾ। ਅਸੀਂ ਤਾਂ ਰੋਟੀ ਵੈਸੇ ਵੀ ਸਦਿਆਂ ਹੀ ਖਾ ਲੈਂਦੇ ਥੋੜ੍ਹੀ ਜਿਹੀ, ਕਦੇ ਭਾਵੇਂ ਲੇਟ ਹੋ ਜਾਈਏ। ਕਈ ਵਾਰ ਮੰਮੀ ਪਕਾਉਂਦੇ ਨਾ, ਫਿਰ ਲੇਟ ਹੋ ਜਾਈਦਾ। ਅਦਰਵਾਈਜ਼ ਮੈਂ ਪ੍ਰੈਫਰ ਕਰਦੀ ਹੁੰਦੀ ਸਦਿਆਂ ਸਦਿਆਂ ਖਾ ਲਓ ਰੋਟੀ। ਫਿਰ ਰਾਤ ਨੂੰ ਤਾਂ ਬੜੀ ਲੇਟ ਜੇ ਆਪਾਂ ਰੋਟੀ ਖਾਂਦੇ ਹਾਂ, ਖਾ ਕੇ ਸੌਣਾ ਹੀ ਹੁੰਦਾ ਫਿਰ ਆਪਣਾ ਰੂਟੀਨ ਜੀ ਖਰਾਬ ਜਿਹਾ ਹੋ ਜਾਂਦਾ। ਚੱਪ, ਉਹ ਜੱਪ ਦਾ ਚਾਚੂ ਆਇਆ, ਟਿਊਸ਼ਨ ਪੜ੍ਹਨ ਆਉਂਦਾ ਹੁੰਦਾ ਚਾਚੂ ਵੀ, ਤੇ ਉਹ ਉਹਦੇ ਨਾਲ ਹੁਣ ਪਲੇ ਕਰੀ ਜਾਂਦਾ ਆਪਣੇ ਜਣੇ। ਸ਼ਰਾਰਤਾਂ ਫਿਰ ਪੂਰੀਆਂ ਕਰਦਾ ਜਦੋਂ ਇਹ ਆਪਦੀ ਕਰਨ ਤੇ ਆ ਜਾਂਦਾ। ਗਰਮੀ ਬਹੁਤ ਜ਼ਿਆਦਾ। ਅੱਜ ਮੌਸਮ ਨਾ ਅਜੀਬ ਜਿਹਾ ਸੀ, ਮਤਲਬ ਨਾ ਤਾਂ ਧੁੱਪ ਦਿਖਾਈ ਦਿੰਦੀ ਸੀ, ਧੁੱਪ ਹੈ, ਸੇਕ ਸੀਗਾ ਧੁੱਪ ਵਾਲਾ, ਪਰ ਧੁੱਪ ਦਿਖਾਈ ਨਹੀਂ ਦਿੰਦੀ ਪਈ ਸੀ ਦੁਪਹਿਰੇ। ਜਦੋਂ ਮੈਂ ਤੁਹਾਨੂੰ ਮਤਲਬ ਸਾਢੇ ਕੁ ਤਿੰਨ ਪੌਣੇ ਚਾਰ ਵਜੇ ਦਾ ਵਿਖਾਇਆ ਹੋਊ ਤੁਹਾਨੂੰ, ਉਹਦੇ 'ਚ ਵੇਖਿਓ ਜੀ, ਸੇਕ ਹੈਗਾ ਸੀ ਪੂਰਾ। ਗਰਮੀ ਦੋ ਮਹੀਨੇ ਨਾ ਉਹੀ ਗੱਲ, ਸਾਉਣ ਭਾਦੋ ਤੋਂ ਤਾਂ ਬੁਰਾ ਹਾਲ ਆ, ਬੜਾ ਬੁਰਾ ਹਾਲ ਆ। ਆਪਾਂ ਨਾ ਅੱਜ ਆਲੂ ਬੋਇਲ ਨਹੀਂ ਕਰਦੇ, ਅੱਗੇ ਆਲੂ ਬੋਇਲ ਕਰਕੇ ਰੱਖਣੇ ਹੁੰਦੇ ਨਾ ਸ਼ਾਮ ਨੂੰ, ਕਿਉਂਕਿ ਸੁਬਾਹ ਇੱਕ ਤਾਂ ਆਪਾਂ ਜਿਹੜੀ ਸਬਜ਼ੀ ਬਣਾਉਣੀ ਹੁੰਦੀ ਫਿਰ ਉਹਦੇ ਵਿੱਚ ਬੋਇਲ ਕੀਤੀ ਪਾ ਲਈ, ਇੱਕ ਬੇਬੀ ਨੂੰ ਬਣਾ ਕੇ ਦੇਣੇ ਹੁੰਦੇ ਆਪਾਂ ਬਿਨਾਂ ਮਿਰਚ ਤੋਂ। ਅੱਜ ਕੋਈ ਲੋੜ ਨਹੀਂ, ਕਿਉਂਕਿ ਕੱਲ੍ਹ ਨੂੰ ਟੁਮੋਰੋ ਹੈ ਸੰਡੇ, ਅਤੇ ਸੰਡੇ ਨੂੰ ਕੱਲ੍ਹ ਨੂੰ ਦਾਲ ਬਣਾਉਣੀ ਆਪਾਂ, ਅਤੇ ਦਾਲ ਆਪਣਾ ਬੇਬੀ ਖਾ ਹੀ ਲੈਂਦਾ, ਦਾਲ ਨਾਲ ਪਰੌਂਠੀ ਖਾ ਲੂਗਾ, ਚੂਰੀ ਕੁੱਟ ਦਾਂਗੇ ਆਪਾਂ।
ਚਲ ਮੈਂ ਕਿਹਾ ਨਾਲ ਨਾਲ ਗੱਲਾਂ ਕਰਦੇ ਹਾਂ, ਰੋਟੀ ਗੱਲਾਂ ਕਰਦੇ ਪਤਾ ਨਹੀਂ ਲੱਗਦਾ। ਕੱਲ੍ਹ ਕੀ ਹੋਇਆ ਤੁਹਾਨੂੰ ਦੱਸਿਆ ਸੀ ਨਾ ਵਲੌਗ 'ਚ ਕਿ ਸਟੂਡੈਂਟ ਦੀ ਮੰਮਾ ਦਾ ਫੋਨ ਆ ਗਿਆ ਤੇ ਗੱਲਾਂ ਕਰਦੇ ਕਰਦੇ ਰੋਟੀਆਂ ਵੀ ਮੈਂ ਵੱਧ ਲਾ ਲਈਆਂ, ਰੋਟੀਆਂ ਵੀ ਮੈਂ ਕਿਹਾ ਲੋੜ ਤੋਂ ਜ਼ਿਆਦਾ ਲਾ ਲਈਆਂ, ਗੱਲਾਂ ਕਰਦੇ ਪਤਾ ਹੀ ਨਹੀਂ ਲੱਗਦਾ। ਲੋ ਜੀ, ਆਪਾਂ ਆ ਗਏ ਸੀ ਨਹਾ ਧੋ ਕੇ ਤੇ ਹਸਬੈਂਡ ਲੇਟ ਨੇ ਤੇ ਆਪਾਂ ਬੇਬੀ ਨੂੰ ਟਾਈਮ ਤੇ ਅਕੋਰਡਿੰਗ ਸਾਰਾ ਕੁਝ ਖਵਾਉਂਦੇ ਪਏ ਨੇ। ਹੁਣ ਖਵਾਉਂਦੇ ਰੋਟੀ, ਟਾਈਮ ਹੋ ਗਿਆ ਰੋਟੀ ਦਾ। ਬੈਠਾ ਜਪ ਜਪ ਬੇਟਾ, ਇੱਧਰ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹਦੇ ਬਸ ਪੋਨੀ ਕਰਤੀ ਸੀ ਕਿਉਂਕਿ ਮਾਰਨਿੰਗ ਸੁਬਾਹ ਸਦਿਆਂ ਸੱਤ ਵਜੇ ਨਹਾਉਂਦਾ ਹੈਗਾ। ਚਲੋ ਜੀ, ਖਵਾਈਏ ਰੋਟੀ ਇਹਨੂੰ ਆਪੇ ਰੋਟੀ ਇਹਦੀ। ਚਲੋ ਜੀ, ਮਿਲਦੇ ਆਪਾਂ ਰੋਟੀ ਖਾ ਕੇ ਤੁਹਾਨੂੰ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਨੇ। ਬਾਕੀ ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਸਪੋਰਟ ਕਰਿਓ। ਚਲੋ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ।